ਕੱਲ ਨੂੰ ਆ ਰਿਹਾ ਸਿੱਧੂ ਮੂਸੇਵਾਲੇ ਦੇ ਫੈਨ ਟਾਈਗਰ ਹਲਵਾਰੇ ਦਾ ਗੀਤ ਤੇ ਸਿੱਧੂ ਦੇ ਪਿਤਾ ਦੇ ਜਨਮਦਿਨ ਮੌਕੇ ਕੀਤਾ ਜਾਵੇਗਾ ਰਿਲੀਜ਼। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਚੈਨਲ ਦੇ ਉੱਪਰ ਇਸ ਜਾਣਕਾਰੀ ਨੂੰ ਸਾਂਝਾ ਕੀਤਾ ਗਿਆ ਕਿ ਨਵਾਂ ਗੀਤ ਦਾ ਲਾਸਟ ਵਿਸ਼, ਜਿਸ ਨੂੰ ਟਾਈਗਰ ਹਲਵਾਰੇ ਨੇ ਗਾਇਆ ਤੇ ਫਿਲਮਾਇਆ ਗਿਆ ਹਵੇਲੀ ਦੇ ਵਿੱਚ, ਤੇ ਹਵੇਲੀ ਦੇ ਵਿੱਚ ਪੂਰੀ ਸ਼ੂਟਿੰਗ ਹੋਈ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੇ ਦੌਰ ਦਾ ਜ਼ਿਕਰ ਕੀਤਾ ਜਾਵੇਗਾ। ਤਾਂ ਦੋਸਤੋ, ਇਸ ਗੀਤ ਦੀ ਕਿਸ ਕਿਸ ਨੂੰ ਹੈ ਉਡੀਕ, ਉਹ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਦੱਸ ਦਿਓ ਤੇ ਵੱਧ ਤੋਂ ਵੱਧ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇਸ ਵੀਡੀਓ ਦੇ ਵਿੱਚ ਸਿੱਧੂ ਪਰਿਵਾਰ ਵੀ ਨਜ਼ਰ ਆਏਗਾ ਤੇ ਸਿੱਧੂ ਦੇ ਪਿਤਾ ਉਹ ਥਾਰ ਚਲਾਉਂਦੇ ਵੀ ਨਜ਼ਰ ਆਉਣਗੇ, ਜਿਹੜੀ ਥਾਰ ਸਿੱਧੂ ਦੇ ਲਾਸਟ ਰਾਈਡ ਦੇ ਸਮੇਂ ਉਸ ਦੇ ਨਾਲ ਸੀ। ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਿਸ ਕਿਸ ਨੂੰ ਗੀਤ ਦੀ ਉਡੀਕ ਹੈ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਸਿੱਧੂ ਮੂਸੇਵਾਲੇ ਨੇ ਬਹੁਤ ਸਾਰੇ ਟੈਲੈਂਟ ਦੇ ਲਈ ਉਨਾਹਠ ਗਿਆਰਾਂ ਰੈਕਟਸ ਚਲਾਇਆ ਸੀ, ਜਿਸ ਦੇ ਉੱਪਰ ਇਸ ਨੌਜਵਾਨ ਟਾਈਗਰ ਹਲਵਾਰਾ ਦਾ ਕੱਲ ਨੂੰ ਸਿੱਧੂ ਮੂਸੇਵਾਲੇ ਦੇ ਜਨਮਦਿਨ ਮੌਕੇ ਗੀਤ ਆ ਰਿਹਾ ਹੈ। ਸਿੱਧੂ ਮੂਸੇਵਾਲਾ ਆਪਦੇ ਮਾਤਾ ਪਿਤਾ ਦੇ ਜਨਮਦਿਨ ਮੌਕੇ ਜਾਂ ਆਪਣੇ ਜਨਮਦਿਨ ਮੌਕੇ ਕੁਝ ਅਜਿਹੇ ਗੀਤ ਗਾਉਂਦਾ ਹੁੰਦਾ ਸੀ ਜਿਨ੍ਹਾਂ ਨੂੰ ਸੁਣ ਕੇ ਖੁਸ਼ੀ ਹੁੰਦੀ ਸੀ ਪਰਿਵਾਰ ਨੂੰ। ਇਸੇ ਤਰ੍ਹਾਂ ਉਹ ਰੀਤ ਨੂੰ ਅੱਗੇ ਵਧਾਉਂਦੇ ਹੋਏ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਲਾਸਟ ਵਿਸ਼, ਜੋ ਉਨਾਹਠ ਗਿਆਰਾਂ ਰੈਕਟਸ ਤੇ ਆ ਰਿਹਾ, ਜਿਸ ਨੂੰ ਗਾਏਗਾ ਟਾਈਗਰ ਹਲਵਾਰਾ। ਤੇ ਕਿਸ ਕਿਸ ਨੂੰ ਉਡੀਕ ਹੈ ਅਜਿਹੇ ਗੀਤ ਦੀ ਜਿਸ ਦੇ ਵਿੱਚ ਸਿੱਧੂ ਦੇ ਬਚਪਨ ਤੋਂ ਲੈ ਕੇ ਉਸ ਦੀ ਬੁਲੰਦੀਆਂ ਦੀ ਪ੍ਰਾਪਤੀਆਂ ਤੱਕ ਦੀ ਜਿਹੜੀ ਹੈ ਸਾਰੀ ਸੱਚਾਈ ਬਿਆਨ ਕੀਤੀ ਹੋਵੇਗੀ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂਸੇਵਾਲਾ ਲਿਖ ਦਿਓ ਤੇ ਤੁਸੀਂ ਵੀ ਦੱਸਿਓ ਕਿ ਇਸ ਗੀਤ ਦੀ ਕਿਸ ਕਿਸ ਨੂੰ ਉਡੀਕ ਹੈ ਤੇ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਇਸ ਗੀਤ ਦੇ ਵਿੱਚ ਥਾਰ ਚਲਾਉਂਦੇ ਹੋਏ ਨਜ਼ਰ ਆਉਣਗੇ ਤਾਂ ਤੁਹਾਨੂੰ ਕਿਵੇਂ ਲੱਗੇਗਾ, ਕਿਉਂਕਿ ਸਿੱਧੂ ਮੂਸੇਵਾਲੇ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਤੁਹਾਨੂੰ ਚੈਨਲ ਤੇ ਦਿੰਨੇ ਆ। ਤਾਂ ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਅਪਡੇਟ ਜਾਣਨ ਦੇ ਲਈ ਸਾਡੇ ਚੈਨਲ ਤੇ ਜੁੜੇ ਰਹੋ। ਤੇ ਅੱਜ ਇੱਕ ਅਪਡੇਟ ਸੋਸ਼ਲ ਮੀਡੀਆ ਦੇ ਉੱਪਰ ਸਾਂਝਾ ਕਰ ਦਿੱਤਾ ਗਿਆ ਕਿ ਦਾ ਲਾਸਟ ਵਿਸ਼ ਟਾਈਗਰ ਹਲਵਾਰੇ ਦਾ ਉਹ ਗੀਤ ਜਿਸ ਨੂੰ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਫਿਲਮਾਇਆ ਗਿਆ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇਸ ਨੌਜਵਾਨ ਨੇ ਹਵੇਲੀ ਦੇ ਵਿੱਚ ਵੀ ਗੀਤ ਗਾਇਆ ਸੀ ਤੇ ਅਣਖ ਰੁਤਬਾ ਵਾਂਗ ਸਿੱਧੂ ਦੇ ਸਿੱਧੂ ਮੂਸੇਵਾਲੇ ਵਾਂਗ ਗਰਜਦਾ ਇਹ ਸਿੱਧੂ ਮੂਸੇਵਾਲੇ ਦਾ ਫੈਨ। ਇਸ ਦਾ ਇੱਕ ਗੀਤ ਤੁਹਾਡੇ ਸਾਹਮਣੇ ਕਰਦੇ ਹਾਂ ਤੇ ਸੁਣ ਲਓ, ਵੱਧ ਤੋਂ ਵੱਧ ਕਰ ਦਿਓ ਸ਼ੇਅਰ।
ਜਿੰਨਾ ਟਾਈਮ ਸਰਕਾਰ ਆਪਾਂ ਨੂੰ ਇਨਸਾਫ ਦੀ ਜੜ ਤੱਕ ਨਹੀਂ ਲੈ ਕੇ ਜਾਂਦੀ, ਓਨਾ ਟਾਈਮ ਆਪਾਂ ਕਿਸੇ ਨੇ ਵੀ ਪਿੱਛੇ ਨਹੀਂ ਹਟਣਾ। ਚਾਹੇ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, ਉੱਥੇ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਦਿਆ ਕਰੋ। ਇਹਨੇ ਨਾਲ ਮਾੜਾ ਮਾੜਾ ਸਰਕਾਰ ਦੇ ਕੰਨਾਂ ਤੱਕ ਆਵਾਜ਼ ਆਪਣੀ ਜਾਂਦੀ ਰਹੇ। ਸੋ ਅੱਜ ਜਿਹੜਾ ਵੀਰੇ ਦਾ ਗਾਣਾ ਆ, ਉਹਦੀਆਂ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਆਉਂਦੇ ਸਾਰ ਗਾਣੇ ਨੇ ਵੱਡੇ ਵੱਡਿਆਂ ਦਾ ਨਾਸ਼ ਮਾਰਤਾ, ਤੁਹਾਨੂੰ ਪਤਾ ਹੀ ਆ, ਕਹਿਣ ਦੀ ਲੋੜ ਹੀ ਨਹੀਂ ਹੈ ਨਾ। ਤੇ ਦਸਾਂ ਮਿੰਟਾਂ 'ਚ ਮਿਲੀਅਨ ਹੋ ਗਿਆ ਗਾਣਾ, ਤੇ ਇਹ ਤਾਂ ਚੱਲੀ ਜਾਣਾ ਵਾ। ਬਾਕੀ ਸਾਰਿਆਂ ਨੂੰ ਦੀਵਾਲੀ ਦੀਆਂ ਵੀ ਵਧਾਈਆਂ। ਕਾਪੀ ਕਰਾਂ ਸ਼ੁਰੂ? ਅੱਜ ਵਾਲਾ ਕਰਦਾ ਸ਼ੁਰੂ ਅੱਜ ਕਰਦੇ ਹਾਂ। ਜਿਹੜਾ ਅੱਜ ਵੀਰੇ ਦਾ ਗਾਣਾ ਆ, ਥੋੜਾ ਜਿਹਾ ਤੁਹਾਨੂੰ ਉਹ ਸੁਣਾ ਦਿੰਦਾ।
ਆਹ ਸੈਕਸ਼ਨ ਬਾਰਾਂ ਸਾਡੇ ਨਾਲ ਹੰਡੀਆਂ ਵਰਤੀਆਂ ਨੇ, ਸਾਡੇ ਮੋਢੇ ਚੱਕੀਆਂ ਰਫਲਾਂ ਜਾਂ ਬਸ ਅਰਥੀਆਂ ਨੇ। ਸਾਡੇ ਲਈ ਤਾਂ ਬਦਲੇ ਹੁੰਦੇ ਵਾਂਗ ਤਿਹਾਰਾਂ ਦੇ, ਜਿੰਨਾ ਚਿਰ ਨਹੀਂ ਹੁੰਦੇ ਪੂਰੇ ਘਰ ਕੋਈ ਵੜਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਐ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ। ਆਉ ਪਾ ਕੇ ਪੋਸਟਰ ਜਾਨਾ ਰਹੇ ਨਾ ਐਵੇਂ ਉਡੀਕਾਂ ਤੇ, ਹਰ ਚੜ੍ਹਦੇ ਮਹੀਨੇ ਮਿਲੂੰਗਾ ਕੋਟ ਤਰੀਕਾਂ ਤੇ। ਆਉ ਜਿੱਥੇ ਚਿੱਤ ਕੀਤਾ ਏ ਉੱਥੇ ਆ ਕੇ ਜਦ ਵੀ ਟੱਕਰ ਲਿਓ, ਜਿੱਥੇ ਜਾਨਾ ਆਉਣਾ ਕਿਸੇ ਕੋਲੋਂ ਕੋਈ ਪਰਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਐ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ।